ਸੋ ਗੁਰੂ ਪਿਆਰਿਓ, ਉੱਥੇ ਹੀ ਸਤਿਗੁਰਾਂ ਨੇ ਬਾਰਾਂ ਮਾਹ ਜੋ ਬਾਣੀ ਹੈ ਉਹ ਉਚਾਰਨ ਕੀਤੀ ਹੈ। ਬਾਰਾਂ ਆਪਾਂ ਸਾਰੇ ਜਾਣਦੇ ਹਾਂ, ਗਿਣਤੀ ਦੇ ਬਾਰਾਂ, ਦਸ ਤੇ ਦੋ ਬਾਰਾਂ। ਮਾਹ ਦਾ ਮਤਲਬ ਹੁੰਦਾ ਮਹੀਨੇ। ਸਤਿਗੁਰਾਂ ਨੇ ਇਹ ਜੋ ਬਾਰਾਂ ਮਹੀਨੇ ਨੇ, ਇੱਕ ਸਾਲ ਹੁੰਦਾ, ਸਾਲ ਦੇ ਵਿੱਚ ਬਾਰਾਂ ਮਹੀਨੇ ਹੁੰਦੇ ਨੇ। ਇਹ ਬਾਰਾਂ ਮਹੀਨਿਆਂ ਨੂੰ ਮੁੱਖ ਰੱਖਦਿਆਂ ਹੋਇਆਂ ਹਰ ਇੱਕ ਮਹੀਨੇ ਦੇ ਵਿੱਚ ਸਤਿਗੁਰਾਂ ਨੇ ਦੇਸੀ ਮਹੀਨੇ ਦੇ ਹਿਸਾਬ ਨਾਲ ਰੱਬੀ ਉਪਦੇਸ਼ ਦਿੱਤਾ ਹੈ ਸਾਨੂੰ। ਸਤਿਗੁਰਾਂ ਨੇ ਆਖਿਆ ਕਿ ਭਾਈ ਇਹ ਲੋਕ ਮੰਨਦੇ ਨੇ ਕਿ ਐਤਕੀ ਭਾਈ ਆਹ ਮਹੀਨਾ ਚੜ੍ਹਿਆ, ਜਿਵੇਂ ਐਤਕੀ ਜੇਠ ਦਾ ਮਹੀਨਾ ਚੜ੍ਹਿਆ ਹੈ। ਸਤਿਗੁਰ ਕਹਿੰਦੇ ਜੇਠ ਦਾ ਮਹੀਨਾ ਲੋਕਾਂ ਦੇ ਵਿੱਚ ਕਿਵੇਂ ਪ੍ਰਚਲਿਤ ਹੈ, ਜੇਠ ਦੇ ਮਹੀਨੇ ਨੂੰ ਕਿਵੇਂ ਮੰਨਿਆ ਜਾਂਦਾ ਹੈ। ਸਤਿਗੁਰਾਂ ਨੇ ਉਹ ਜੇਠ ਦਾ ਮਹੀਨਾ ਸਾਡੇ ਸਨਮੁਖ ਰੱਖ ਕੇ ਫਿਰ ਰੱਬੀ ਉਪਦੇਸ਼ ਦੇ ਕੇ ਸਾਨੂੰ ਸਮਝਾਉਣਾ ਕੀਤਾ ਹੈ। ਕੀ ਕਹਿ ਰਹੇ ਨੇ ਸਤਿਗੁਰ ਸੱਚੇ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ? ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਜੇਠ ਦਾ ਮਤਲਬ ਹੁੰਦਾ ਵੱਡਾ। ਸੋ ਗੁਰੂ ਪਿਆਰਿਓ, ਸਾਲ ਦੇ ਬਾਰਾਂ ਮਹੀਨੇ ਨੇ। ਬਾਰਾਂ ਮਹੀਨਿਆਂ ਦੇ ਵਿੱਚ ਆਪਾਂ ਵੇਖਦੇ ਹਾਂ ਕਿ ਗਰਮੀਆਂ ਵੀ ਆਉਂਦੀਆਂ ਨੇ, ਸਰਦੀਆਂ ਵੀ ਆਉਂਦੀਆਂ ਨੇ, ਬਹਾਰ ਰੁੱਤ ਵੀ ਆਉਂਦੀ ਹੈ, ਪੱਤਝੜ ਵੀ ਆਉਂਦੀ ਹੈ। ਸੋ ਗੁਰੂ ਪਿਆਰਿਓ, ਇਹਨਾਂ ਬਾਰਾਂ ਮਹੀਨਿਆਂ ਦੇ ਵਿੱਚ ਜਿੰਨੇ ਮਹੀਨੇ ਨੇ, ਇਹਨਾਂ ਦੇ ਵਿੱਚੋਂ ਇੱਕ ਜੇਠ ਦਾ ਮਹੀਨਾ ਜਿਹੜਾ ਅੱਜ ਸ਼ੁਰੂ ਹੋਇਆ, ਇਹ ਮਹੀਨਾ ਤਾਂ ਕਰਕੇ ਵੱਡਾ ਮੰਨਿਆ ਜਾਂਦਾ ਹੈ ਕਿਉਂਕਿ ਇਸ ਮਹੀਨੇ ਵਿੱਚ ਜਿਹੜੇ ਦਿਨ ਨੇ ਨਾ, ਉਹ ਦਿਨ ਵੱਡੇ ਹੁੰਦੇ ਨੇ। ਅਤੇ ਆਪਾਂ ਵੇਖਦੇ ਹਾਂ ਨਾ, ਪੰਜ ਸਵਾ ਪੰਜ ਚਾਨਣਾ ਹੋ ਜਾਂਦਾ ਸਵੇਰੇ ਅੰਮ੍ਰਿਤ ਵੇਲੇ, ਅਤੇ ਸਵਾ ਸੱਤ, ਸਾਢੇ ਸੱਤ, ਪੌਣੇ ਅੱਠ ਵਜੇ ਤੱਕ ਵੀ ਚਾਨਣਾ ਰਹਿੰਦਾ। ਇਸ ਕਰਕੇ ਦਿਨ ਵੱਡੇ ਹੋਣ ਕਰਕੇ ਇਸ ਮਹੀਨੇ ਨੂੰ ਵੱਡਾ ਆਖਿਆ। ਅਤੇ ਜਿਹੜਾ ਜੇਠ ਦਾ ਮਹੀਨਾ, ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਇਸ ਜੇਠ ਦੇ ਮਹੀਨੇ ਦੇ ਵਿੱਚ ਜਿਹੜਾ ਸੂਰਜ ਹੈ ਨਾ, ਉਹ ਆਪਣਾ ਪੂਰਾ ਰੂਪ ਦਿਖਾਉਂਦਾ। ਇਸ ਵਿੱਚ ਬਹੁਤ ਗਰਮੀ ਪੈਂਦੀ ਹੈ, ਤਪਸ਼ ਪੈਂਦੀ ਹੈ। ਇੰਨੀ ਤਪਸ਼, ਇੰਨੀ ਗਰਮੀ, ਜਿੰਨੇ ਵੀ ਇਸ ਸੰਸਾਰ ਦੇ ਉੱਤੇ ਜੀਵ ਨੇ, ਜੰਤੂ ਨੇ, ਮਨੁੱਖ ਨੇ, ਪਸ਼ੂ ਨੇ, ਉਹ ਸਾਰੇ ਇਸ ਤਪਸ਼ ਦੇ ਨਾਲ ਸੜਦੇ ਨੇ, ਕਿਉਂਕਿ ਇੰਨੀ ਜ਼ਿਆਦਾ ਗਰਮੀ ਪੈਦਾ ਹੁੰਦੀ ਹੈ। ਅਤੇ ਗੁਰੂ ਪਿਆਰਿਓ, ਭਾਵੇਂ ਉਹ ਮਨੁੱਖ ਹੋਵੇ, ਭਾਵੇਂ ਉਹ ਜਾਨਵਰ ਹੋਵੇ, ਪਸ਼ੂ ਹੋਵੇ, ਪੰਛੀ ਹੋਵੇ, ਜਦੋਂ ਧੁੱਪ ਪੈਂਦੀ ਹੈ, ਤਪਸ਼ ਹੁੰਦੀ ਹੈ, ਅਤੇ ਉਹ ਮਨੁੱਖ ਹੋਵੇ, ਪਸ਼ੂ ਹੋਵੇ, ਪੰਛੀ ਹੋਵੇ, ਉਹ ਠੰਡੀ ਜਗ੍ਹਾ ਲੱਭਦਾ। ਆਪਾਂ ਮੈਂ ਹੁਣ ਘਰਾਂ ਦੇ ਵਿੱਚ ਜਦੋਂ ਗਰਮੀ ਲੱਗਦੀ ਹੈ, ਆਪਾਂ ਪੱਖੇ ਜਾਂ ਕੂਲਰ ਜਾਂ ਏਸੀ ਚਲਾਉਂਦੇ ਹਾਂ ਨਾ, ਵੀ ਭਾਈ ਸਰੀਰ ਹੈ ਜਿਹੜਾ ਤਪਸ਼ ਹੋਣ ਨਾਲ ਇਹ ਬਿਮਾਰ ਨਾ ਹੋ ਜਾਵੇ।
ਤੇ ਜੇ ਬਹੁਤੀ ਗਰਮੀ ਲੱਗੇ ਅਸੀਂ ਨਹਾਉਣ ਲੱਗ ਜਾਂਦੇ ਹਾਂ, ਠੰਡਾ ਪਾਣੀ ਪਾ ਲੈਂਦੇ ਹਾਂ। ਤੇ ਗੁਰੂ ਪਿਆਰਿਓ, ਕਹਿਣ ਦਾ ਮਤਲਬ ਇਹ ਹੈ ਜੇ ਜਿਹੜਾ ਜੇਠ ਦਾ ਮਹੀਨਾ ਇਹ ਗਰਮੀ ਕਰਕੇ ਤਪਦਾ ਬਹੁਤ ਹੈ। ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਹੁਣ ਜਦੋਂ ਸਰੀਰ ਨੂੰ ਗਰਮੀ ਲੱਗੇ, ਸਰੀਰ ਤਪਦਾ ਹੋਵੇ, ਇਹਦਾ ਤਾਂ ਅਸੀਂ ਹੱਲ ਕਰ ਲੈਂਦੇ ਹਾਂ। ਕਿਵੇਂ ਕਰਦੇ ਹਾਂ? ਜੇ ਗਰਮੀ ਲੱਗੇ ਅਸੀਂ ਕੂਲਰ ਚਲਾ ਲੈਂਦੇ ਹਾਂ, ਹੋਰ ਜ਼ਿਆਦਾ ਲੱਗੇ ਏਸੀ ਚਲਾ ਲੈਂਦੇ ਹਾਂ, ਜੇ ਹੋਰ ਜ਼ਿਆਦਾ ਗਰਮੀ ਲੱਗੇ ਫਿਰ ਅਸੀਂ ਨਹਾ ਲੈਂਦੇ ਹਾਂ ਠੰਡੇ ਪਾਣੀ ਨਾਲ ਅਤੇ ਗਰਮੀ ਨੂੰ ਦੂਰ ਕਰ ਲੈਂਦੇ ਹਾਂ, ਠੰਡੀ ਜਗ੍ਹਾ 'ਤੇ ਬੈਠ ਜਾਂਦੇ ਹਾਂ। ਅਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਇਹ ਤਾਂ ਸਰੀਰਕ ਰੂਪੀ ਗਰਮੀ ਆ ਜਿਹੜੀ ਬਾਹਰ ਤਪਸ਼ ਪੈ ਰਹੀ ਹੈ। ਅਤੇ ਗੁਰੂ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਜਦੋਂ ਹਿਰਦੇ ਵਿੱਚ ਗਰਮੀ ਉੱਠੇ, ਜੀਵਨ ਦੇ ਵਿੱਚ ਗਰਮੀ ਉੱਠੇ, ਜੇ ਜੀਵਨ ਵਿੱਚ ਤਪਸ਼ ਪੈਦਾ ਹੋ ਜਾਵੇ, ਉਹ ਅੰਦਰੋਂ ਠੰਡੀ ਕਿਵੇਂ ਕਰੇਗਾ? ਅਤੇ ਗੁਰੂ ਪਿਆਰਿਓ, ਸਾਡੇ ਜੀਵਨ ਦੇ ਵਿੱਚ ਕਈ ਵਾਰ ਇੰਨੀ ਤਪਸ਼ ਪੈਦਾ ਹੋ ਜਾਂਦੀ ਹੈ, ਉਹ ਤਪਸ਼ ਸਤਿਗੁਰਾਂ ਨੇ ਆਖਿਆ ਈਰਖਾ ਨੂੰ। ਕਈ ਵਾਰ ਸਾਨੂੰ ਸਾਡੇ ਜੀਵਨ ਦੇ ਵਿੱਚ ਕਿਸੇ ਪ੍ਰਤੀ ਸਾੜਾ ਹੋ ਜਾਵੇ ਨਾ, ਈਰਖਾ ਪੈਦਾ ਹੋ ਜਾਵੇ, ਜਿਵੇਂ ਗਰਮੀਆਂ ਦੇ ਵਿੱਚ ਗਰਮੀ ਲੱਗਦੀ ਆ ਨਾ ਬਾਹਰੋਂ, ਅਤੇ ਅਸੀਂ ਠੰਡੀ ਜਗ੍ਹਾ ਲੱਭਦੇ ਹਾਂ, ਸਾਨੂੰ ਚੈਨ ਨਹੀਂ ਆਉਂਦਾ, ਅਸੀਂ ਬੇਚੈਨ ਹੋ ਜਾਂਦੇ ਹਾਂ। ਕਈ ਵਾਰ ਅਸੀਂ ਕਿਸੇ ਨੂੰ ਤਰੱਕੀ ਦੇਖਦਿਆਂ ਕਰਕੇ ਨਾ, ਅੱਗੇ ਵਧਦਿਆਂ ਕਰਕੇ ਵੀ ਅਸੀਂ ਬੇਚੈਨ ਹੋ ਜਾਂਦੇ ਹਾਂ, ਅੰਦਰ ਤਪਸ਼ ਪੈਦਾ ਹੋ ਜਾਂਦੀ ਹੈ ਅਤੇ ਬੇਚੈਨ ਹੋਣ ਕਰਕੇ ਸਾਨੂੰ ਅੰਦਰੋਂ ਚੈਨ ਨਹੀਂ ਆਉਂਦੀ, ਠੰਡਕ ਨਹੀਂ ਆਉਂਦੀ ਕਲੇਜੇ ਨੂੰ, ਮਨ ਠੰਡਾ ਨਹੀਂ ਪੈਂਦਾ। ਬੜਾ ਸਮਝਾਉਣ ਦਾ ਯਤਨ ਕਰੀਦਾ ਪਰ ਨਹੀਂ। ਅਤੇ ਗੁਰੂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਬਾਹਰਲੀ ਜਿਹੜੀ ਤਪਸ਼ ਹੈ, ਗਰਮੀ ਹੈ, ਉਹ ਤਾਂ ਪਾਣੀ ਨਾਲ ਇਸ਼ਨਾਨ ਕਰਕੇ, ਏਅਰ ਕੰਡੀਸ਼ਨਾਂ ਦੇ ਵਿੱਚ ਬੈਠ ਕੇ, ਕੂਲਰ ਚਲਾ ਕੇ, ਪੱਖੇ ਚਲਾ ਕੇ ਦੂਰ ਕਰ ਲਏਗਾ, ਪਰ ਅੰਦਰਲੀ ਤਪਸ਼ ਹੈ ਉਹ ਕਿਵੇਂ ਦੂਰ ਕਰੇਗਾ? ਤਾਂਹੀਓ ਸਤਿਗੁਰਾਂ ਸੱਚੇ ਪਾਤਸ਼ਾਹ ਜੀ ਇਸ ਜੇਠ ਦੇ ਮਹੀਨੇ ਦੇ ਵਿੱਚ ਸਾਨੂੰ ਉਪਦੇਸ਼ ਦੇਣਾ ਕਰਦੇ ਨੇ, ਭਾਈ ਜਦੋਂ ਜੀਵਨ ਦੇ ਵਿੱਚ ਕਿਸੇ ਪ੍ਰਤੀ ਈਰਖਾ, ਸਾੜਾ, ਦਵੈਸ਼ ਭਾਵਨਾ ਪੈਦਾ ਹੋਵੇ ਨਾ, ਤਾਂ ਗੁਰੂ ਪਿਤਾ ਕਹਿੰਦੇ ਫਿਰ ਇੱਕੋ ਹੀ ਇੱਕ ਤੇਰੇ ਕੋਲੇ ਆਸਰਾ ਹੈ, ਹੱਲ ਹੈ, ਉਹ ਹੈ ਪਰਮਾਤਮਾ ਦਾ ਨਾਮ। ਇਸ ਕਰਕੇ ਸਤਿਗੁਰਾਂ ਨੇ ਇਸ ਜੇਠ ਦੇ ਮਹੀਨੇ ਦੇ ਵਿੱਚ ਸਾਨੂੰ ਉਪਦੇਸ਼ ਦੇਣਾ ਕੀਤਾ ਹੈ। ਤੇ ਗੁਰੂ ਪਿਆਰਿਓ, ਇਹ ਮਨ ਨੂੰ ਸ਼ਾਂਤੀ ਕੌਣ ਦੇਵੇਗਾ? ਇਹ ਮਨ ਨੂੰ ਜਿਹੜੀ ਅੰਦਰ ਵਿਕਾਰਾਂ ਦੀ ਤਪਸ਼ ਹੈ, ਕਈ ਵਾਰ ਸਾਡੇ ਅੰਦਰ ਕ੍ਰੋਧ ਇੰਨਾ ਵੱਧ ਜਾਂਦਾ ਨਾ, ਹੁਣ ਕੋਈ ਸਾਨੂੰ ਠੰਡਾ ਪਾਣੀ ਪਿਆਵੇ, ਕਵੇ ਵੀ ਸ਼ਾਂਤ ਹੋ ਜਾ, ਉਹਦੇ ਨਾਲ ਸ਼ਾਂਤ ਥੋੜ੍ਹੀ ਹੁੰਦਾ ਅੰਦਰੋਂ ਕ੍ਰੋਧ। ਕਾਮ ਦੀ ਤਪਸ਼ ਪੈਦਾ ਹੋ ਜਾਵੇ, ਕ੍ਰੋਧ ਦੀ, ਲੋਭ ਦੀ, ਫਿਰ ਉਹ ਬਰਫ਼ ਖਾਣ ਦੇ ਨਾਲ ਜਾਂ ਏਅਰ ਕੰਡੀਸ਼ਨਾਂ ਦੇ ਵਿੱਚ ਬੈਠਣ ਦੇ ਨਾਲ ਥੋੜ੍ਹੀ ਦੂਰ ਹੁੰਦੀ ਹੈ। ਉਹਦੇ ਲਈ ਤਾਂ ਸਾਨੂੰ ਪਰਮਾਤਮਾ ਦੇ ਨਾਮ ਦਾ ਸਹਾਰਾ ਚਾਹੀਦਾ, ਆਸਰਾ ਚਾਹੀਦਾ। ਪਹਿਲੇ ਸਮਿਆਂ ਦੇ ਵਿੱਚ ਤਪਸ਼ ਤੋਂ ਬਚਣ ਦੇ ਲਈ, ਸਰੀਰ ਨੂੰ ਤਪਸ਼ ਤੋਂ ਬਚਾਉਣ ਦੇ ਲਈ ਮੱਥੇ 'ਤੇ ਚੰਦਨ ਦਾ ਲੇਪ ਵੀ ਕਰ ਲੈਂਦੇ ਸੀ। ਜਿਹੜੀ ਚੰਦਰਮਾ ਦੀ ਲੋਅ ਹੈ ਨਾ, ਪ੍ਰਕਾਸ਼ ਹੈ, ਉਹਨੂੰ ਠੰਡਾ ਮੰਨਿਆ ਜਾਂਦਾ ਸੀ ਅਤੇ ਸਰਦੀਆਂ ਦੀਆਂ ਰੁੱਤਾਂ ਨੂੰ ਠੰਡਾ ਮੰਨਿਆ ਜਾਂਦਾ ਸੀ। ਮਹਾਰਾਜ ਕਹਿੰਦੇ ਇਹ ਸਰੀਰ ਨੂੰ ਤਾਂ ਭਾਈ ਤੇਰੀ ਤਪਸ਼ ਤੋਂ ਬਚਾ ਲੈਣਗੇ, ਪਰ ਮਨ ਨੂੰ ਤਪਸ਼ ਤੋਂ ਨਹੀਂ ਬਚਾ ਸਕਦੇ। ਇਸੇ ਲਈ ਸਤਿਗੁਰਾਂ ਨੇ ਆਖਿਆ ਸੀ, ਚੰਦਨ ਚੰਦ ਨਾ ਸਰਦ ਰੁੱਤ ਮੂਲ ਨਾ ਮਿਟਹੀ ਘਾਮ। ਘਾਮ ਦਾ ਮਤਲਬ ਹੈ ਮਨ ਦੀ ਸ਼ਾਂਤੀ। ਸਰਦੀ ਦੇ ਵਿੱਚ ਤੇਰੇ ਸਰੀਰ ਨੂੰ ਤਾਂ ਠੰਡਕ ਮਿਲ ਸਕਦੀ ਹੈ, ਪਰ ਮਨ ਨੂੰ ਸ਼ਾਂਤੀ ਨਹੀਂ ਮਿਲ ਸਕਦੀ, ਮਨ ਨੂੰ ਠੰਡਕ ਨਹੀਂ ਮਿਲ ਸਕਦੀ। ਚੰਦਨ ਦਾ ਲੇਪ ਸਰੀਰ ਉੱਤੇ ਤਾਂ ਕਰ ਲੇਗਾ, ਮਨ ਉੱਤੇ ਕਿੱਥੋਂ ਕਰੇਗਾ? ਚੰਦ ਦੀ ਲੋਅ ਹੈ, ਜਿਹੜਾ ਪ੍ਰਕਾਸ਼ ਹੈ, ਉਹ ਸਰੀਰ ਨੂੰ ਤਾਂ ਠੰਡਕ ਪਹੁੰਚਾ ਦੇਗਾ, ਪਰ ਮਨ ਨੂੰ ਕਿੱਥੋਂ ਪਹੁੰਚਾਏਗਾ? ਇਸ ਕਰਕੇ ਸਤਿਗੁਰਾਂ ਨੇ ਆਖਿਆ, ਚੰਦਨ ਚੰਦ ਨਾ ਸਰਦ ਰੁੱਤ ਮੂਲ ਨਾ ਮਿਟਹੀ ਕਾਮ, ਸ਼ੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਮਨ ਨੂੰ ਸ਼ਾਂਤੀ, ਮਨ ਦੇ ਅੰਦਰ ਜਿਹੜੀ ਤਪਸ਼ ਹੈ, ਵਿਕਾਰਾਂ ਦੀ ਤਪਸ਼ ਹੈ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਪਰਮਾਤਮਾ ਦਾ ਨਾਮ ਜਪਣ 'ਤੇ ਦੂਰ ਹੋਏਗੀ। ਇਸੇ ਕਰਕੇ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਆਖਿਆ, ਹਰ ਜੇਠ ਜੁੜੰਦਾ ਲੋੜੀਐ ਜਿਸ ਅੱਗੈ ਸਭ ਨਿਵੰਨ। ਸੋ ਗੁਰੂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਜੇਠ ਦੇ ਮਹੀਨੇ ਦੇ ਵਿੱਚ ਭਾਈ ਜਿਹੜਾ ਅਕਾਲ ਪੁਰਖ ਹੈ, ਵਾਹਿਗੁਰੂ ਹੈ, ਪਰਮੇਸ਼ਰ ਹੈ, ਉਸ ਦੇ ਨਾਮ ਦੇ ਨਾਲ ਜੁੜਨਾ ਚਾਹੀਦਾ ਹੈ। ਜਿਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਅੱਗੇ ਸਭ ਨਿਵੰਨ, ਸਾਰੇ ਜੀਵ ਜੰਤੂ ਮਨੁੱਖ ਜਿੰਨੀ ਵੀ ਬਣਾਈ ਹੋਈ ਰੱਬ ਦੀ ਸ੍ਰਿਸ਼ਟੀ ਹੈ, ਇਹ ਰੱਬ ਅੱਗੇ ਝੁਕਦੀ ਹੈ, ਭਾਵ ਹੁਕਮ ਵਿੱਚ ਚੱਲਦੀ ਹੈ। ਤੈਨੂੰ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਹੁਕਮ ਵਿੱਚ ਚੱਲਣਾ ਚਾਹੀਦਾ ਅਤੇ ਤੈਨੂੰ ਰੱਬ ਦੇ ਨਾਲ ਜੁੜਨਾ ਚਾਹੀਦਾ ਹੈ। ਹਰ ਜੇਠ ਜੁੜੰਦਾ ਲੋੜੀਐ ਜਿਸ ਅੱਗੇ ਸਭ ਨਿਵੰਨ, ਹਰ ਸੱਜਣ ਦਾਵਣ ਲੱਗਿਆ ਕਿਸੇ ਨਾ ਦੇਈ ਬੰਨ। ਸਤਿਗੁਰ ਕਹਿੰਦੇ ਜਦੋਂ ਹਰੀ ਰੂਪੀ ਸੱਜਣ ਦੇ ਨਾਲ, ਇੱਥੇ ਸਤਿਗੁਰਾਂ ਨੇ ਰੱਬ ਨੂੰ ਸਾਡਾ ਸੱਜਣ ਬਣਾਇਆ, ਮਿੱਤਰ ਬਣਾਇਆ। ਗੁਰੂ ਪਿਤਾ ਕਹਿੰਦੇ ਦਾਵਣ ਲੱਗਿਆ, ਦਾਵਣ ਦਾ ਮਤਲਬ ਹੈ ਉਹਦੇ ਦਾਮਨ ਦੇ ਨਾਲ, ਰੱਬ ਦੇ ਨਾਲ ਜੁੜ ਜਾ, ਕਿਸੇ ਨਾ ਦੇਈ ਬੰਨ, ਫਿਰ ਤੈਨੂੰ ਕੋਈ ਬੰਨ੍ਹ ਨਹੀਂ ਸਕਦਾ, ਤੈਨੂੰ ਕੋਈ ਆਪਣਾ ਗੁਲਾਮ ਨਹੀਂ ਬਣਾ ਸਕਦਾ, ਤੈਨੂੰ ਕੋਈ ਆਪਣੇ ਅਧੀਨ ਨਹੀਂ ਕਰ ਸਕਦਾ। ਜਦੋਂ ਤੂੰ ਰੱਬ ਨਾਲ ਜੁੜ ਗਿਆ ਨਾ, ਫਿਰ ਤੇਰੀ ਰੱਬ ਪਰਵਾਹ ਕਰੇਗਾ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ, ਤਦੋਂ ਸਭ ਕੁਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਜਦੋਂ ਅਸੀਂ ਰੱਬ ਨੂੰ ਹੀ ਆਪਣਾ ਆਪ ਸੌਂਪ ਦਿੱਤਾ, ਫਿਰ ਰੱਬ ਦੀ ਜ਼ਿੰਮੇਵਾਰੀ ਹੈ ਸਾਡੀ ਉਹਨੇ ਸੁਰੱਖਿਆ ਕਰਨੀ, ਸਾਡਾ ਉਹਨੇ ਭਲਾ ਕਰਨਾ, ਸਾਡੀ ਉਹਨੇ ਦੇਖ ਰੇਖ ਕਰਨੀ। ਇਸ ਕਰਕੇ ਸਤਿਗੁਰ ਕਹਿੰਦੇ ਹਰ ਸੱਜਣ ਦਾਵਣ ਲੱਗਿਆ ਭਾਈ, ਜਦੋਂ ਅਸੀਂ ਸੱਜਣ ਦੇ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਮਿੱਤਰ ਦੇ ਦਾਵਣ ਭਾਵ ਪੱਲੇ ਨਾਲ ਲੱਗ ਜਾਂਦੇ ਹਾਂ, ਲੜ ਨਾਲ ਲੱਗ ਜਾਂਦੇ ਹਾਂ, ਤਾਂ ਸਾਨੂੰ ਕੋਈ ਵੀ ਫਿਰ ਆਪਣੇ ਅਧੀਨ ਨਹੀਂ ਕਰ ਸਕਦਾ, ਸਾਡਾ ਕੋਈ ਵੀ ਨੁਕਸਾਨ ਨਹੀਂ ਕਰ ਸਕਦਾ, ਸਾਡਾ ਕੋਈ ਵੀ ਬੁਰਾ ਨਹੀਂ ਕਰ ਸਕਦਾ। ਅੱਗੇ ਗੁਰੂ ਪਿਤਾ ਕਹਿੰਦੇ, ਮਾਣਕ ਮੋਤੀ ਨਾਮ ਪ੍ਰਭ ਉਨ ਲੱਗੈ ਨਾਹੀ ਸੰਨ। ਮਾਣਕ ਮੋਤੀ, ਹੀਰੇ ਮੋਤੀ ਨੇ ਨਾ ਘਰਾਂ ਦੇ ਵਿੱਚ ਜਵਾਹਰਾਤ ਅਮੀਰ ਲੋਕਾਂ ਨੇ ਜਾਂ ਰਾਜੇ ਮਹਾਰਾਜਿਆਂ ਨੇ ਰੱਖੇ ਹੁੰਦੇ ਸੀ। ਅੱਜ ਅਸੀਂ ਪੈਸੇ ਰੱਖੇ ਆ, ਸੋਨਾ ਚਾਂਦੀ ਰੱਖਿਆ ਹੋਇਆ, ਅਸੀਂ ਇਹਨਾਂ ਨੂੰ ਕੀਮਤੀ ਮੰਨਦੇ ਹਾਂ। ਤੇ ਗੁਰੂ ਪਿਆਰਿਓ, ਇਹ ਜਿਹੜਾ ਹੀਰੇ ਮੋਤੀ ਸੋਨਾ ਚਾਂਦੀ ਹੈ, ਇਹਨੂੰ ਅਸੀਂ ਧਨ ਦੌਲਤ ਮੰਨਦੇ ਹਾਂ। ਸਤਿਗੁਰ ਕਹਿੰਦੇ ਇਹਨੂੰ ਕੋਈ ਸੰਨ ਲਾ ਕੇ ਚੋਰੀ ਕਰਕੇ ਲੈ ਕੇ ਜਾ ਸਕਦਾ ਹੈ, ਪਰ ਜਿਹੜਾ ਮਾਣਕ ਮੋਤੀ ਨਾਮ ਪ੍ਰਭ, ਪਰਮਾਤਮਾ ਦਾ ਨਾਮ ਹੈ, ਉਹ ਤੇਰੇ ਲਈ ਮਾਣਕ ਹੈ, ਮੋਤੀ ਨੇ, ਉਹ ਅਸਲੀ ਧਨ ਹੈ। ਇਹਨੂੰ ਕੋਈ ਸੰਨ ਨਹੀਂ ਲਗਾ ਸਕਦਾ, ਇਹਨੂੰ ਕੋਈ ਚੋਰੀ ਨਹੀਂ ਕਰ ਸਕਦਾ। ਇਸ ਕਰਕੇ ਪਰਮਾਤਮਾ ਨੂੰ ਆਪਣੇ ਜੀਵਨ ਦਾ ਖਜ਼ਾਨਾ ਬਣਾ, ਧਨ ਬਣਾ। ਅੱਗੇ ਗੁਰੂ ਪਿਤਾ ਕਹਿੰਦੇ, ਰੰਗ ਸਭੇ ਨਰੈਣ ਜੇਤੇ ਮਨ ਪਾਵਨ। ਆ ਬ੍ਰਹਿਮੰਡ ਸਾਜਿਆ ਨਾ ਜਿਹਨੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ, ਇਹ ਰੰਗ ਬਣਾਏ ਨੇ, ਇਹ ਖੇਡ ਬਣਾਈ ਹੈ, ਇੰਨਾ ਕੁਝ ਅਕਾਲ ਪੁਰਖ ਨੇ ਇੱਥੇ ਸਾਜਿਆ ਹੈ। ਜੇਤੈ ਮਨ ਪਾਵਨ, ਸਤਿਗੁਰ ਦੇ ਨਾਲ ਜੁੜਨ ਦੇ ਨਾਲ ਇਸ ਬ੍ਰਹਿਮੰਡ ਦੇ ਵਿੱਚ ਰਹਿ ਕੇ ਤੇਰੇ ਮਨ ਨੂੰ ਸੋਹਣੇ ਲੱਗਣਗੇ। ਤੇ ਗੁਰੂ ਪਿਆਰਿਓ, ਜਦੋਂ ਸਾਡੇ ਜੀਵਨ ਦੇ ਵਿੱਚ ਵਿਕਾਰ ਵੱਧ ਜਾਣ, ਕਾਮ ਕ੍ਰੋਧ ਲੋਭ ਹਉਮੈ ਹੰਕਾਰ ਵੱਧ ਜਾਵੇ ਨਾ, ਸੱਚ ਜਾਣਿਓ ਕਈ ਵਾਰ ਆਪਣਾ ਘਰ ਵੀ ਚੰਗਾ ਨਹੀਂ ਲੱਗਦਾ। ਕਈ ਵਾਰ ਸਾਡੇ ਕੋਲ ਵਧੀਆ ਤੋਂ ਵਧੀਆ ਖੂਬਸੂਰਤ ਚੀਜ਼ ਕਿਉਂ ਨਾ ਹੋਵੇ, ਉਹ ਵੀ ਵਧੀਆ ਨਹੀਂ ਲੱਗਦੀ। ਪਰ ਹੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ, ਜਦੋਂ ਤੇਰੀ ਬਖਸ਼ਿਸ਼ ਹੁੰਦੀ ਹੈ, ਜਦੋਂ ਤੁਸੀਂ ਸਾਡੇ ਨਾਲ ਹੋ ਜਾਂਦੇ ਹੋ, ਕਿਰਪਾ ਕਰ ਦਿੰਦੇ ਹੋ, ਫਿਰ ਇਹ ਜਿੰਨੀ ਆਪ ਜੀ ਦਾ ਬਣਾਈ ਹੋਈ ਕੁਦਰਤ ਹੈ, ਸ੍ਰਿਸ਼ਟੀ ਹੈ, ਸੰਸਾਰ ਹੈ, ਇਹ ਸਾਰਾ ਮਨ ਨੂੰ ਸੋਹਣਾ ਲੱਗਦਾ ਹੈ। ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਜੋ ਹਰ ਲੋੜੈ ਸੋ ਕਰੇ ਸੋਈ ਜੀ ਕਰਨ। ਜੋ ਪਰਮਾਤਮਾ ਲੋੜੈ ਦਾ ਮਤਲਬ ਹੈ ਚਾਹੁੰਦਾ ਹੈ, ਜੋ ਰੱਬ ਚਾਹੁੰਦਾ ਹੈ ਨਾ, ਫਿਰ ਉਹੀ ਸਾਰੇ ਜੀਵ ਜੰਤੂ ਕਰਦੇ ਨੇ। ਇਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਚਾਹੁੰਦਾ ਨਾ ਵੀ ਧਰਤੀ ਘੁੰਮਣੀ ਚਾਹੀਦੀ ਹੈ ਤੇ ਘੁੰਮ ਰਹੀ ਹੈ। ਰੱਬ ਦੀ ਮੌਜ ਹੈ ਨਾ ਵੀ ਚੰਦਰਮਾ ਤੇ ਸੂਰਜ ਚੜ੍ਹਨੇ ਚਾਹੀਦੇ ਨੇ, ਸਮੇਂ ਸਿਰ ਚੜ੍ਹ ਰਹੇ ਨੇ। ਤੇ ਹੇ ਗੁਰੂ ਦੇ ਪਿਆਰਿਆ, ਜਦੋਂ ਤੂੰ ਰੱਬ ਦੇ ਲੜ ਲੱਗ ਗਿਆ ਨਾ, ਜਿਵੇਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਤੈਨੂੰ ਹੁਕਮ ਕਰੇਗਾ ਨਾ, ਜਿਵੇਂ ਸਾਰੇ ਬ੍ਰਹਿਮੰਡ ਨੂੰ ਸੰਸਾਰ ਨੂੰ ਹੁਕਮ ਕਰਦਾ, ਫਿਰ ਤੂੰ ਉਹਦੇ ਹੁਕਮ ਦੇ ਵਿੱਚ ਚੱਲੇਗਾ, ਉਹਦੀ ਰਜ਼ਾ ਦੇ ਵਿੱਚ ਚੱਲੇਗਾ। ਦੁੱਖ ਵੀ ਆਵੇ, ਸੁੱਖ ਵੀ ਆਵੇ, ਬਸ ਤੂੰ ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕਰੇਗਾ। ਸਤਿਗੁਰ ਕਹਿੰਦੇ, ਜੋ ਪ੍ਰਭ ਕੀਤੇ ਆਪਣੇ ਸੇਈ ਕਹੀਐ ਧੰਨ। ਜੋ ਪ੍ਰਭ ਕੀਤੇ ਆਪਣੇ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਜਿਨ੍ਹਾਂ ਨੂੰ ਆਪਣੇ ਕੀਤੇ ਮਤਲਬ ਬਣਾ ਲਿਆ, ਕਰ ਲਿਆ, ਸਤਿਗੁਰ ਕਹਿੰਦੇ ਸੋਈ ਕਹੀਐ ਧੰਨ, ਫਿਰ ਸਾਰਾ ਸੰਸਾਰ ਉਹਨਾਂ ਨੂੰ ਧੰਨ ਆਖਦਾ। ਬਾਬਾ ਕਬੀਰ ਸਾਹਿਬ ਜੀ ਨੂੰ ਅਸੀਂ ਧੰਨ ਕਹਿੰਦੇ ਆ ਨਾ, ਧੰਨ ਧੰਨ ਬਾਬਾ ਕਬੀਰ ਸਾਹਿਬ ਜੀ। ਬਾਬਾ ਨਾਮਦੇਵ ਸਾਹਿਬ ਮਹਾਰਾਜ ਨੂੰ ਧੰਨ ਧੰਨ ਸਤਿਗੁਰੂ ਨਾਮਦੇਵ ਜੀ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ। ਕਿਉਂ ਧੰਨ ਕਹਿੰਦੇ ਆ? ਕਿਉਂਕਿ ਇਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਲੜ ਲੱਗੇ ਹੋਏ ਸਨ, ਰੱਬ ਦਾ ਰੂਪ ਬਣ ਗਏ ਸਨ। ਤੇ ਸੱਚੇ ਪਾਤਸ਼ਾਹ ਕਹਿੰਦੇ ਜਿਹੜਾ ਰੱਬ ਦੇ ਨਾਲ ਜੁੜ ਜਾਂਦਾ ਹੈ ਨਾ, ਤੇ ਉਹ ਸੰਸਾਰ ਦੇ ਵਿੱਚ ਧੰਨਤਾ ਯੋਗ ਹੋ ਜਾਂਦਾ ਹੈ। ਲੋਕ ਉਹਨੂੰ ਬਹੁਤ ਇੱਜ਼ਤ ਮਾਣ ਸਤਿਕਾਰ ਦਿੰਦੇ ਨੇ, ਸ਼ਾਬਾਸ਼ ਕਹਿੰਦੇ ਨੇ, ਧੰਨ ਧੰਨ ਆਖਦੇ ਨੇ। ਜੋ ਪ੍ਰਭ ਕੀਤੇ ਆਪਣੇ, ਜਿਨ੍ਹਾਂ ਤੇ ਪ੍ਰਭੂ ਮਿਹਰ ਕਰਦਾ ਹੈ, ਬਖਸ਼ਿਸ਼ ਕਰਦਾ ਹੈ, ਕਿਰਪਾ ਕਰਦਾ ਹੈ। ਅੱਗੇ ਸਤਿਗੁਰ ਕਹਿੰਦੇ ਆਪਣਾ ਲੀਆ ਜੇ ਮਿਲੈ ਵਿਛੜ ਕਿਉਂ ਰੋਵਨ। ਹੁਣ ਜਿਹੜੇ ਮਨੁੱਖ ਨੇ ਨਾ, ਜੇ ਮਨੁੱਖਾਂ ਦੇ ਹੱਥ ਵਿੱਚ ਹੁੰਦਾ ਕਿ ਅਸੀਂ ਰੱਬ ਨੂੰ ਜਾ ਕੇ ਮਿਲ ਲਈਏ, ਤਾਂ ਮਨੁੱਖਾਂ ਨੇ ਤਾਂ ਰੱਬ ਨੂੰ ਕੈਦ ਕਰ ਲੈਣਾ ਸੀ। ਇਹ ਮਨੁੱਖਾਂ ਦੇ ਹੱਥ ਵਿੱਚ ਨਹੀਂ, ਇਹ ਰੱਬ ਨੇ ਗੁਰੂ ਦੇ ਉੱਤੇ ਗੱਲ ਸੁੱਟੀ ਹੋਈ ਹੈ। ਭਾਈ ਜਿਹੜਾ ਮਨੁੱਖ ਗੁਰੂ ਦੀ ਸ਼ਰਨ ਦੇ ਵਿੱਚ ਜਾਏਗਾ ਨਾ, ਉਹ ਰੱਬ ਨੂੰ ਮਿਲ ਸਕਦਾ। ਜਿਹੜਾ ਗੁਰੂ ਨੂੰ ਜਪੇਗਾ ਉਹ ਰੱਬ ਦੇ ਨੇੜੇ ਆ ਸਕਦਾ। ਜੇ ਸਾਡੀ ਮਰਜ਼ੀ ਚੱਲਦੀ ਹੁੰਦੀ ਨਾ, ਤਾਂ ਸੱਚ ਜਾਣਿਓ ਰੱਬ ਨੂੰ ਉਹਦੇ ਤਖਤ ਤੋਂ ਉਤਾਰ ਕੇ ਅਸੀਂ ਹੀ ਬੈਠ ਜਾਣਾ ਸੀ। ਆਖੋ ਸਤਨਾਮ। ਇੱਥੇ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਇਹੀ ਗੱਲ ਸਮਝਾ ਰਹੇ ਨੇ, ਭਾਈ ਆਪਣ ਲੀਆ ਜੇ ਮਿਲੈ ਵਿਛੜ ਕਿਉਂ ਰੋਵਨ। ਜੇ ਸਾਡੇ ਹੱਥ ਵਿੱਚ ਹੁੰਦਾ ਨਾ ਰੱਬ ਨੂੰ ਮਿਲਣਾ, ਫਿਰ ਅਸੀਂ ਵਿਛੜ ਕੇ ਰੋਂਦੇ ਨਾ, ਕਲਪਦੇ ਨਾ। ਤੇ ਗੁਰੂ ਪਿਤਾ ਕਹਿੰਦੇ ਇਹ ਰੱਬ ਦੀ ਮੌਜ ਹੈ, ਰੱਬ ਦੇ ਹੱਥ ਵਿੱਚ ਹੈ। ਜਿਹੜੇ ਉਹਦੇ ਹੁਕਮ ਦੇ ਵਿੱਚ ਚੱਲਦੇ ਨੇ ਉਹਦੇ ਨਾਲ ਮਿਲ ਜਾਂਦੇ ਨੇ, ਜਿਹੜੇ ਨਹੀਂ ਚੱਲਦੇ ਦੂਰ ਹੋ ਜਾਂਦੇ ਨੇ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਣਨ। ਹੇ ਨਾਨਕ, ਉਹ ਆਪਣੇ ਜੀਵਨ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਮ ਦਾ ਆਨੰਦ ਮਾਣਦੇ ਨੇ, ਰੰਗ ਮਾਣਦੇ ਨੇ। ਜਦੋਂ ਸਾਧੂ ਸੰਗ ਪ੍ਰਾਪਤੇ, ਜਦੋਂ ਉਹਨਾਂ ਨੂੰ ਸਾਧੂ ਦਾ ਸੰਗ, ਗੁਰੂ ਦਾ ਸੰਗ, ਗੁਰੂ ਦੀ ਸਿੱਖਿਆ, ਗੁਰੂ ਦਾ ਉਪਦੇਸ਼, ਗੁਰੂ ਦੀ ਮਿਹਰ, ਗੁਰੂ ਦੀ ਬਖਸ਼ਿਸ਼ ਹੁੰਦੀ ਹੈ। ਤੇ ਜਦੋਂ ਗੁਰੂ ਦੀ ਸ਼ਰਨ ਵਿੱਚ ਆਉਂਦੇ ਨੇ, ਗੁਰੂ ਦੇ ਹੁਕਮ ਨੂੰ ਮੰਨਦੇ ਨੇ, ਤੇ ਸਤਿਗੁਰ ਸੱਚੇ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਉਹ ਜੀਵਨ ਦੇ ਵਿੱਚ ਹਰ ਇੱਕ ਰੰਗ ਨੂੰ, ਆਨੰਦ ਨੂੰ ਮਾਣਦੇ ਹਨ। ਤੇ ਅਖੀਰ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਹਰ ਜੇਠ ਰੰਗੀਲਾ ਤਿਸ ਧਣੀ ਜਿਸ ਕੈ ਭਾਗ ਮਥਨ। ਜਿਨ੍ਹਾਂ ਦੇ ਮੱਥੇ ਤੇ ਚੰਗੇ ਭਾਗ ਨੇ ਭਾਈ, ਸਤਿਗੁਰ ਸੱਚੇ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਹਰ ਜੇਠ ਰੰਗੀਲਾ ਤਿਸ ਧਣੀ, ਧਣੀ ਦਾ ਅਰਥ ਹੈ ਪ੍ਰਮਾਤਮਾ। ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਉਹਨਾਂ ਦੇ ਜੀਵਨ ਦੇ ਵਿੱਚ ਆਪ ਪੈਦਾ ਹੋ ਜਾਂਦਾ ਹੈ, ਵਸ ਜਾਂਦਾ ਹੈ, ਖੇੜਾ ਪ੍ਰਕਾਸ਼ ਖੁਸ਼ੀ ਪੈਦਾ ਕਰ ਦਿੰਦਾ ਹੈ, ਜਿਨ੍ਹਾਂ ਦੇ ਮੱਥੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਚੰਗੇ ਭਾਗ ਲਿਖ ਦਿੰਦੇ ਨੇ। ਤੇ ਗੁਰੂ ਪਿਆਰਿਓ, ਚੰਗੇ ਭਾਗ ਸਾਡੇ ਤਾਂ ਬਣਨਗੇ ਜੇ ਅਸੀਂ ਗੁਰੂ ਦੀ ਸੰਗਤ ਵਿੱਚ ਆਵਾਂਗੇ।
ਤੇ ਜਿਹੜੀ ਗੁਰੂ ਦੀ ਸੰਗਤ ਹੈ ਨਾ, ਬਿਨਾਂ ਭਾਗਾਂ ਤੋਂ ਨਹੀਂ ਲੱਭੀ ਜਾ ਸਕਦੀ, ਬਿਨਾਂ ਭਾਗਾਂ ਤੋਂ ਨਹੀਂ ਮਿਲਦੀ। ਇਸ ਕਰਕੇ ਚੰਗੇ ਭਾਗ ਬਣਾਈਏ, ਗੁਰੂ ਦੀ ਸ਼ਰਨ ਦੇ ਵਿੱਚ ਆਈਏ। ਸੋ ਸਤਿਗੁਰ ਮਿਹਰ ਕਰਨ, ਕਿਰਪਾ ਕਰਨ। ਇੱਕ ਵਾਰ ਫੇਰ ਦੁਹਰਾ ਦਿਆਂ ਕਿ ਜੇਠ ਦਾ ਮਹੀਨਾ ਗਰਮੀ ਦਾ ਮਹੀਨਾ ਹੈ, ਤਪਸ਼ ਦਾ ਮਹੀਨਾ ਹੈ। ਇਸ ਮਹੀਨੇ ਵਿੱਚ ਆਪਾਂ ਅੱਗੇ ਜਾ ਕੇ ਇਤਿਹਾਸ ਵਿੱਚ ਪੜ੍ਹਾਂਗੇ, ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਸ਼ਹੀਦ ਕੀਤਾ ਗਿਆ ਯਾਸਾ ਦੇ ਕਾਨੂੰਨ ਤਹਿਤ। ਇਹ ਯਾਸਾ ਦਾ ਕਾਨੂੰਨ ਕੀ ਸੀ ਕਿ ਕਿਸੇ ਵੀ ਧਾਰਮਿਕ ਆਗੂ ਨੂੰ ਜਦੋਂ ਕਤਲ ਕਰਨਾ, ਮਾਰਨਾ ਜਾਂ ਖਤਮ ਕਰਨਾ, ਉਹਦੇ ਖੂਨ ਦਾ ਇੱਕ ਵੀ ਤੁਪਕਾ ਧਰਤੀ 'ਤੇ ਨਹੀਂ ਡਿੱਗਣਾ ਚਾਹੀਦਾ। ਉਹਨੂੰ ਇੰਨੀ ਭਿਆਨਕ ਤੋਂ ਭਿਆਨਕ, ਵੱਡੀ ਤੋਂ ਵੱਡੀ ਸਜ਼ਾ ਦਿਓ ਕਿ ਲੋਕ ਦੇਖਣ ਦੀ ਤਾਂ ਬੜੀ ਦੂਰ ਦੀ ਗੱਲ, ਜਦੋਂ ਸੁਣ ਵੀ ਲੈਣ ਉਹ ਸਜ਼ਾ ਨੂੰ ਤਾਂ ਲੋਕ ਕੰਬ ਜਾਣ। ਤੇ ਗੁਰੂ ਪਿਆਰਿਓ, ਇਸੇ ਮਹੀਨੇ ਦੇ ਵਿੱਚ, ਜੇਠ ਦੇ ਮਹੀਨੇ ਵਿੱਚ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਯਾਸਾ ਦੇ ਕਾਨੂੰਨ ਤਹਿਤ ਸ਼ਹੀਦ ਕੀਤਾ ਗਿਆ ਸੀ। ਆਪਾਂ ਪੜ੍ਹਦੇ ਹਾਂ ਨਾ ਇਤਿਹਾਸ ਵਿੱਚ ਚੰਦੂ, ਜਿਸ ਨੇ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਸ਼ਹੀਦ ਕਰਾਉਣ ਦੇ ਲਈ ਪੂਰਾ ਜ਼ੋਰ ਲਗਾਇਆ। ਇਹ ਤਾਂ ਦੋਸ਼ੀ ਹੈ ਸੀ, ਇਹ ਤਾਂ ਵੱਡਾ ਦੋਸ਼ੀ ਸੀ, ਪਰ ਇਹਦੇ ਨਾਲ ਹੋਰ ਨੌ ਕਾਰਨ ਨੇ, ਭਾਵ ਦਸ ਵੱਡੇ ਕਾਰਨ ਨੇ ਜਿਨ੍ਹਾਂ ਕਰਕੇ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਸ਼ਹੀਦ ਕੀਤਾ ਗਿਆ। ਕਿਉਂ ਸ਼ਹੀਦ ਕੀਤਾ ਗਿਆ, ਕਿੱਥੇ ਸ਼ਹੀਦ ਕੀਤਾ ਗਿਆ, ਤੁਹਾਡੇ ਨਾਲ ਇਤਿਹਾਸ ਸਾਂਝਾ ਕਰਾਂਗੇ। ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਲਾਹੌਰ ਦੀ ਧਰਤੀ 'ਤੇ ਸ਼ਹੀਦ ਕੀਤਾ ਗਿਆ ਸੀ। ਤੇ ਲਾਹੌਰ ਦੀ ਧਰਤੀ ਉਹ ਸੀ ਜਿੱਥੇ ਆਪ ਜੀ ਦੇ ਸਤਿਕਾਰਯੋਗ ਪਿਤਾ ਧੰਨ Guru Ramdas ਮਹਾਰਾਜ ਜੀ ਦਾ ਜਨਮ ਹੋਇਆ ਸੀ। ਸੋ ਗੁਰੂ ਮਿਹਰ ਕਰਨ, ਕਿਰਪਾ ਕਰਨ, ਸਮਾਂ ਮਿਲੇਗਾ ਆਪਾਂ ਤੁਹਾਡੇ ਨਾਲ ਅਗਲਾ ਇਤਿਹਾਸ ਵੀ ਸਾਂਝਾ ਕਰਾਂਗੇ। ਸੋ ਜੇਠ ਦੇ ਮਹੀਨੇ ਵਿੱਚ ਗੁਰੂ ਪਿਤਾ ਨੇ ਮਿਹਰ ਕੀਤੀ ਹੈ, ਬਖਸ਼ਿਸ਼ ਕੀਤੀ ਹੈ। ਭਾਈ ਬਾਹਰੋਂ ਤਪਸ਼ ਪੈਂਦੀ ਹੈ, ਏਅਰ ਕੰਡੀਸ਼ਨ ਲਾ ਕੇ, ਏਸੀ ਲਾ ਕੇ, ਪੱਖੇ ਕੂਲਰ ਲਾ ਕੇ, ਪਾਣੀ ਪਾ ਕੇ ਇਹ ਤਪਸ਼ ਨੂੰ ਬੁਝਾਇਆ ਜਾ ਸਕਦਾ ਹੈ, ਪਰ ਜੇ ਅੰਦਰ ਦੀ ਤਪਸ਼ ਬੁਝਾਉਣੀ ਹੈ ਤਾਂ ਪਰਮਾਤਮਾ ਦਾ ਨਾਮ ਜਪਣਾ ਪਏਗਾ, ਗੁਰੂ ਦੇ ਲੜ ਲੱਗਣਾ ਪਏਗਾ। ਸੋ ਅੰਦਰਲੀ ਤਪਸ਼ ਦੂਰ ਹੋ ਜਾਏਗੀ। ਇੰਨੀਆਂ ਬੇਨਤੀਆਂ ਪ੍ਰਵਾਨ ਹੋਈਆਂ, ਦਾਸ ਤੋਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਸਾਹਿਬ ਕਮਾਲ ਜਗਤ ਪਿਤਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣਹਾਰ ਹਨ। ਜਿੰਨੀ ਵੀ ਸੰਗਤ ਨੇ ਹਾਜ਼ਰੀ ਭਰੀ ਹੈ, ਸਭਨਾਂ ਦਾ ਧੰਨਵਾਦ। ਸਤਿਗੁਰੂ ਜੀ ਕਦਮ ਕਦਮ ਲੇਖੇ ਵਿੱਚ ਲਾਉਣ ਜੋ ਗੁਰੂ ਘਰ ਚੱਲ ਕੇ ਆਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।